ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ। ਅਜੂਨੀ ਸੈਭੰ ਗੁਰ ਪ੍ਰਸਾਦਿ। ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤਿ ਪਿਆਰੀ। ਸ੍ਰੀ ਨਾਨਕ ਪਦ ਪੰਕਜ ਵੰਦਨ, ਪਦ
ਪੰਕਜ ਵੰਦਨ।
ਸਿਮਰ ਅੰਗਦ ਦੁਖ ਨਿਕੰਦਨ। ਗੁਰੂ ਅਮਰਦਾਸ ਹਿਰਦੈ
ਨਿਤ ਧਿਆਵੋ,
ਹਿਰਦੈ
ਨਿਤ ਧਿਆਵੋ।
ਸ੍ਰੀ ਗੁਰੂ ਰਾਮਦਾਸ
ਗੁਣ ਗਾਵੋ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਸ੍ਰੀ ਹਰਿ ਗੋਬਿੰਦ ਸ਼ੁਭ ਸੁਮਤਿ
ਪ੍ਰਕਾਸ਼ਕ।
ਸ੍ਰੀ ਹਰਿ ਰਾਇ ਨਮੋ
ਕਰ ਜੋਰੀ,
ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਇ
ਬਹਾਰੀ।
ਜੀ ਪਦਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ
ਵਿਸਾਰਾ।
ਧਰਉ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ
ਸੀਸਾ।
ਬੰਦਉ ਬਾਰ ਬਾਰ
ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ
ਉਦਤ।
ਬੰਦਉ ਕਰ
ਅਨੁਰਾਗ।
ਸ੍ਰੀ ਗੁਰ ਸ਼ਬਦ ਕਮਾਲ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ
ਧਾਰ।
ਏਕੰਕਾਰਾ ਸਤਿਗੁਰੂ, ਤੇ ਪ੍ਰਸਾਦ ਸਚ
ਹੋਏ।
ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸਨ
ਸੋਈ।
ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸਨ ਸੋਈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਤਕ ਚੂਨੋ ਪੀਸ ਬਨਾਏ, ਓ ਕਾਰੀਗਰ ਨਿਕਟ ਬੁਝਾਏ। ਸਿਰ ਪਰ ਧਰੇ ਟੋਕਰੀ ਢੋਵੈ, ਸਗਰੇ ਦਿਨ ਗੁਰ ਦਰਸ਼ਨ ਜੋਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ ਜੋ ਕਿ ਸਾਹਿਬੇ ਕਮਾਲ ਸਤਿਗੁਰੂ ਸਰਬੰਸਦਾਨੀ ਪਾਤਸ਼ਾਹ, ਸ਼ਾਹ ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਚਰਨ ਛੋਹ ਅਸਥਾਨ Gurudwara Qila Mubarak Sahib ਪਾਤਸ਼ਾਹੀ ਦਸਵੀਂ ਵਿਖੇ ਯਾਤਰਾ ਕਰਦਿਆਂ ਹੋਇਆਂ ਚਵਰ ਛਤਰ ਤਖਤ ਕੇ ਮਾਲਕ, ਹਲਤ ਪਲਤ ਦੇ ਬਾਨੀ ਪਾਤਸ਼ਾਹ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਕੁੱਲ ਕਾਇਨਾਤ ਨੂੰ, ਮਖਲੂਕ ਨੂੰ ਬਖਸ਼ਣਹਾਰੇ, ਸਵਾਰਨਹਾਰੇ ਸਤਿਗੁਰੂ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਸਜੇ ਹੋਏ ਦਰਬਾਰਾਂ ਅੰਦਰ ਸਤਿਗੁਰਾਂ ਦੇ ਹਜ਼ੂਰ ਅਦਬ ਸੰਗ ਪ੍ਰੇਮ ਸਹਿਤ ਨਤਮਸਤਕ ਹੁੰਦਿਆਂ, ਡੰਡੌਤ ਕਰਦਿਆਂ, ਗੁਰੂ ਕੀ ਸੰਗਤ ਕਰਦਿਆਂ ਹੋਇਆਂ ਸਮੇਂ ਅਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਨਿਤਾ ਪ੍ਰਤ ਪਾਤਸ਼ਾਹ ਜੀਆਂ ਦੇ ਇਹਨਾਂ ਪਾਵਨ ਸਥਾਨਾਂ ਤੋਂ ਸੰਧਿਆ ਵੇਲੇ ਦੇ ਸਮਾਗਮਾਂ ਦੀ ਆਰੰਭਤਾ ਤੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਰਚੇਤਾ ਚੂੜਾਮਣ ਕਵੀ ਭਾਈ ਸੰਤੋਖ ਸਿੰਘ ਜੀਆਂ ਦੀ ਇਸ ਪਾਵਨ ਰਚਨਾ ਦੁਆਰਾ ਆਪ ਸੰਗਤਾਂ ਗੁਰ ਇਤਿਹਾਸ ਸ਼ਰਵਣ ਕਰ ਲਾਹੇ ਪ੍ਰਾਪਤ ਕਰਦੀਆਂ ਹੋ। ਇਹ ਇਤਿਹਾਸ ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਸ਼ਾਂਤੀ ਦੇ ਪੁੰਜ, ਪੰਚਮ ਦਾਤਾਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਜੀਵਨ ਪੰਧ ਵਿੱਚੋਂ ਗੁਰੂ ਹਜ਼ੂਰ ਜੁੜਦਿਆਂ, ਸੇਵਾ ਘਾਲ ਘਾਲਦਿਆਂ ਆਪਣੇ ਜੀਵਨ ਨੂੰ ਸਫਲਾ ਕਰਨ ਵਾਲੀਆਂ ਰੂਹਾਂ ਦਾ, ਤਿਨ੍ਹਾਂ ਦੇ ਵਿੱਚੋਂ ਇਸ ਹੀ ਪਾਵਨ ਧਰਤ ਬਠਿੰਡੇ ਦੀ ਧਰਤ ਤੋਂ ਗੰਗਾ ਰਾਮ ਬ੍ਰਾਹਮਣ ਜੀ, ਜਿਨ੍ਹਾਂ ਦੀ ਕਿਰਤ ਵਣਜ ਦੀ ਹੈ, ਵਪਾਰ ਦੀ ਹੈ। ਏਰੀਏ ਮੁਤਾਬਕ ਜੋ ਅਨਾਜ ਬਾਜਰੇ ਦਾ ਜ਼ਿਕਰ ਕੀਤਾ ਗਿਆ, ਉਹਨੂੰ ਵੱਡੇ ਰੂਪ ਦੇ ਵਿੱਚ ਖਰੀਦਦਿਆਂ ਹੋਇਆਂ ਵਪਾਰ ਦੇ ਪੱਖ ਤੋਂ ਲਾਭ ਪ੍ਰਾਪਤ ਕਰਨ ਦੇ ਲਈ ਊਠਾਂ ਦੇ ਉੱਪਰ ਜਿਹੜਾ ਲੱਦਦਿਆਂ ਹੋਇਆਂ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਪਹਿਲੇ ਵੇਚਣ ਦੇ ਲਈ ਸਤਲੁਜ ਦਰਿਆ, ਸਤੁਦਰਕ ਕਿਹਾ ਜਾਂਦਾ ਹੈ ਜਿਹਨੂੰ ਪੁਰਾਣਾ ਨਾਮ, ਫੇਰ ਬਿਆਸ ਦਰਿਆ, ਜਿਹਦਾ ਪੁਰਾਣਾ ਨਾਮ ਬਿਪਾਸਾ ਹੈ। ਵਣਜ ਦੇ ਹਿੱਤ ਲੰਘਣਾ ਕਰਦੇ ਨੇ। ਜਿੱਥੇ ਕਿਤੇ ਵੀ ਥੋੜ੍ਹਾ ਬਹੁਤ ਜਿਹੜਾ ਬਾਜਰਾ ਵਿਕਦਾ ਹੈ, ਉਹ ਪਰਚੂਨ ਦੇ ਵਿੱਚ। ਫਿਰ ਲੰਘਦਿਆਂ ਹੋਇਆਂ ਅੱਗੇ ਜੋ ਮਾਝੇ ਦੇ ਵਿੱਚ ਜਦੋਂ ਉਤਾਰਾ ਕਰਦੇ ਨੇ, ਸੰਗਤ ਦੇ ਪੁੱਛਣ ਤੇ ਪਤਾ ਲੱਗਦਾ ਹੈ ਕਿ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੋ ਡਿਠੇ ਸਭੇ ਥਾਉ ਨਹੀਂ ਤੁਧ ਜਿਹਿਆ, ਜੋ ਇਸ ਪਾਵਨ ਸਥਾਨ ਤੇ ਇੱਕ ਵੱਡੇ ਤੀਰਥ ਦੀ, ਵੱਡੇ ਧਾਮ ਦੀ ਗੁਰੂ ਕੇ ਹੁਕਮਾਂ ਅਨੁਸਾਰ ਸੇਵਾ ਕਰਵਾ ਰਹੇ ਨੇ, ਜਿੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਸੂਰਵੀਰ ਜੁੜਦੇ ਨੇ, ਜਿੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ, ਤਾਦਾਦ ਦੇ ਵਿੱਚ ਅਨਾਜ ਦੀ ਜ਼ਰੂਰਤ ਹੈ। ਕਿਸੇ ਸਿੱਖ ਨੇ ਦੱਸਿਆ ਕਿ ਉਸ ਜਗ੍ਹਾ ਜਾਓਗੇ ਭਾਈ, ਇੱਕੋ ਜਗ੍ਹਾ ਤੁਹਾਡਾ ਇਹ ਸਮੁੱਚਾ ਜੋ ਅਨਾਜ ਹੈ ਉਹ ਵਿਕ ਵੀ ਜਾਵੇਗਾ ਤੇ ਸਤਿਗੁਰਾਂ ਤੋਂ ਤੁਹਾਨੂੰ ਜਿਹੜੀ ਮਾਇਆ ਹੈ ਉਹ ਵੀ ਪ੍ਰਾਪਤ ਹੋ ਜਾਵੇਗੀ। ਹੁਣ ਗੁਰੂ ਕੇ ਹਜ਼ੂਰ ਜਾ ਕਰਕੇ ਜੁੜਦੇ ਨੇ। ਗੰਗਾ ਰਾਮ ਬ੍ਰਾਹਮਣ ਜੀ ਇਸ ਪਾਵਨ ਧਰਤ ਤੋਂ ਜਾਂਦਿਆਂ ਵਪਾਰ ਦੇ ਪੱਖ ਨੂੰ ਮੁੱਖ ਰੱਖਦੇ ਆ, ਜਾ ਕੇ ਕੀ ਤੱਕਦੇ ਨੇ, ਅਨੇਕਾਂ ਸੰਗਤਾਂ ਸੇਵਾ ਘਾਲ ਘਾਲਦੀਆਂ ਨੇ। ਕੋਈ ਇੱਟਾਂ ਦੀ ਸੇਵਾ ਕਰ ਰਿਹਾ ਹੈ, ਕੋਈ ਰੋੜਿਆਂ ਨੂੰ ਘੋਲ ਕੇ ਚੂਨਾ ਬਣਾ ਰਿਹਾ ਹੈ, ਕੋਈ ਇਸ ਸਰੋਵਰ ਦੇ ਵਿੱਚੋਂ ਜੋ ਸਮਗਰੀ ਹੈ ਭਾਈ ਬੇਲੋੜੀ ਉਹਨੂੰ ਕੱਢ ਰਿਹਾ ਹੈ ਗੁਰੂ ਕੇ ਹੁਕਮ ਅਨੁਸਾਰ। ਕਿਤੇ ਬਾਲਣ ਲਿਆਇਆ ਜਾ ਰਿਹਾ ਹੈ ਜਿਹਦੀ ਗੁਰੂ ਕੇ ਲੰਗਰਾਂ ਦੇ ਵਿੱਚ ਲੋੜ ਹੈ, ਜਿਹਦੀ ਆਵਿਆਂ ਦੇ ਵਿੱਚ ਇੱਟਾਂ ਨੂੰ ਪਕਾਵਣ ਦੇ ਲਈ ਲੋੜ ਹੈ। ਕਿਤੇ ਨਿੱਠ ਕੇ ਗੁਰੂ ਕੀ ਸੰਗਤ ਸੇਵਾ ਕਰ ਰਹੀ ਹੈ, ਕਿਤੇ ਸਤਿਗੁਰਾਂ ਦੁਆਰਾ ਜਿਹੜਾ ਦਿਹਾੜੀ ਤੇ ਮਜ਼ਦੂਰ ਲਗਵਾਏ ਗਏ ਨੇ ਭਾਈ, ਉਹ ਸੇਵਾ ਕਰ ਰਹੇ ਨੇ। ਕਿਤੇ ਗੁਰੂ ਕੇ ਚੁਣਿੰਦਾ ਸਿੱਖ ਉੱਪਰ ਖੜੋਂਦਿਆਂ ਤਰਤੀਬ ਦੱਸਦਿਆਂ ਹੋਇਆਂ ਸੇਵਾ ਕਰਵਾ ਰਹੇ ਨੇ। ਇਹ ਸਾਰਾ ਕੁਝ ਗੰਗਾ ਰਾਮ ਜੀ ਤੱਕਣਾ ਕਰਦੇ ਨੇ ਤੇ ਮਨ ਦੀ ਲੇਖ ਦੇ ਵਿੱਚ ਥੋੜ੍ਹੀ ਤਬਦੀਲੀ ਹੋਈ ਹੈ, ਕਿਉਂਕਿ ਮਨ ਦਾ ਜੋ ਸੁਭਾਅ ਹੈ ਭਾਈ, ਭਗਤ ਕਬੀਰ ਜੀ ਆਖਦੇ ਨੇ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੀ ਪਾਏ। ਹੁਣ ਇਹ ਸੇਵਾ ਹੁੰਦੀ ਤੱਕ ਕੇ ਜੋ ਮਨ ਦੇ ਵਿੱਚ ਕੁਝ ਵੱਖਰੇ ਜਿਹੜੇ ਵਿਚਾਰ ਆ ਰਹੇ ਨੇ ਕਿ ਭਲਿਆ ਤੂੰ ਵੀ ਇੱਥੇ ਆਪਣੇ ਜੀਵਨ ਨੂੰ ਸਫਲਾ ਕਰ ਸਕਦਾ ਹੈ। ਇੱਥੋਂ ਵੀ ਤੇ ਇੱਕ ਅਸਾਂ ਇਤਿਹਾਸ ਸਰਵਣ ਕੀਤਾ ਪਿਆਰ ਵਾਲਿਓ ਕੱਲ੍ਹ ਰੋਜ਼। ਆਓ ਇਹ ਰੰਗੀ ਹੋਈ ਰੂਹ ਦਾ ਇਤਿਹਾਸ ਆਪਣੇ ਹਿਰਦੇ ਰੂਪੀ ਚੰਗੇਰ ਦੇ ਵਿੱਚ ਵਸਾਉਣਾ ਕਰੀਏ, ਜਿਨ੍ਹਾਂ ਨੇ ਗੁਰੂ ਕੀ ਸੰਗਤ ਵਿੱਚ ਜੁੜਦਿਆਂ ਗੁਣਾਂ ਨੂੰ ਵਿਹਾਜਣਾ ਕੀਤਾ, ਗੁਣਾਂ ਦੀ ਸਾਂਝ ਪਾਈ। ਅਤੇ ਨਾਲ ਹੀ ਭਾਈ ਅੱਜ ਪਹਿਲੇ ਪਾਤਸ਼ਾਹ ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਵਿਆਹ ਪੁਰਬ ਹੈ, ਜਿਸ ਸੰਬੰਧੀ ਵਿਚਾਰ ਅਸਾਂ ਅੰਮ੍ਰਿਤ ਵੇਲੇ ਵੀ ਕੀਤੀ। ਸਮੁੱਚੀ ਹੀ ਗੁਰੂ ਨਾਨਕ ਨਾਮ ਲੇਵਾ ਸੰਗਤ ਬੜੀ ਸ਼ਿੱਦਤ ਦੇ ਨਾਲ ਸਤਿਗੁਰਾਂ ਦੇ ਇਸ ਪੁਰਬ ਨੂੰ ਨਮਨ ਹੋ ਰਹੀ ਹੈ। ਇਸ ਬਾਬਤ ਵੀ ਅਸਾਂ ਅਖੀਰ ਤੇ ਜੋ ਸੰਖੇਪ ਝਾਤ ਪਾਉਣੀ ਹੈ, ਸਮੁੱਚੀ ਸੰਗਤ ਮਨ ਬਿਰਤੀਆਂ ਨੂੰ ਇਕਾਗਰ ਕਰੋ।
ਲੜੀ ਨੂੰ ਜੋੜਨ ਤੋਂ ਪਹਿਲੇ ਦੋਇ ਕਰ ਜੋੜਦੇ ਅਦਬ ਸੰਗ ਪਾਤਸ਼ਾਹ ਜੀਆਂ ਨੂੰ ਸੀਸ ਝੁਕਾਉਂਦੇ ਹਾਂ, ਗੁਰਮੰਤਰ ਉਚਾਰਨ ਕਰਦੇ ਹਾਂ, ਅਸੀਸ ਬਖਸ਼ਿਸ਼ ਕਰੋ ਜੀ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ
ਕੇਤਕ ਚੂਨੋ ਪੀਸ ਬਨਾਏ, ਕੋ ਕਾਰੀਗਰ ਨਿਕਟ ਪਹੁੰਚਾਏ।
ਹੁਣ ਵੱਡੀ ਸੇਵਾ ਹੈ ਭਾਈ, ਇਸ ਸੇਵਾ ਦੇ ਵਿੱਚ ਜਿੱਥੇ ਵੱਖ ਵੱਖ ਸੇਵਾਵਾਂ ਸੰਗਤ ਕਰਦੀ ਹੈ। ਕੋਈ ਰੋੜਾਂ ਨੂੰ ਪੀਸ ਕੇ ਚੂਨਾ ਤਿਆਰ ਕਰ ਰਿਹਾ ਹੈ। ਅੱਜ ਵਾਲਾ ਪਸਾਰਾ ਨਹੀਂ ਹੈ, ਅੱਜ ਦੀ ਤਰ੍ਹਾਂ ਬਾਜ਼ਾਰ ਦਾ ਪਸਾਰਾ ਨਹੀਂ ਹੈ ਕਿ ਹਰ ਚੀਜ਼ ਸੌਖਿਆਂ ਜਿਹੜੀ ਇੱਟ ਵਿੱਚ ਪੈਸੇ ਰੱਖੋ ਭਾਈ, ਜਦੇ ਪ੍ਰਾਪਤ ਹੋ ਜਾਣੀ ਹੈ। ਸੰਗਤ ਚੂਨੇ ਨੂੰ ਬਣਾ ਰਹੀ ਹੈ ਰੋੜਾਂ ਨੂੰ ਪੀਸ ਕੇ, ਤੇ ਕਾਰੀਗਰਾਂ ਦੇ ਪਾਸ ਜਿੱਥੇ ਇਹਦੀ ਵਰਤੋਂ ਹੋਣੀ ਹੈ, ਉੱਥੇ ਪਹੁੰਚਾਇਆ ਜਾ ਰਿਹਾ ਹੈ।
ਸਿਰ ਪਰ ਧਰੇ ਟੋਕਰੀ ਢੋਵੈ, ਸਗਰੇ ਦਿਨ ਗੁਰ ਦਰਸ਼ਨ ਜੋਵੈ।
ਸਿਰ ਉੱਪਰ ਟੋਕਰੀਆਂ ਦੇ ਨਾਲ ਇਹ ਸੇਵਾ ਘਾਲ ਸੰਗਤ ਘਾਲਦੀ ਏ ਤੇ ਸਾਰਾ ਦਿਨ ਘਾਲ ਘਾਲਦਿਆਂ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀਆਂ ਦੇ ਦਰਸ਼ਨ ਦੀਦਾਰ ਵੀ ਸੰਗਤ ਕਰਦੀ ਏ, ਕਿਉਂਕਿ ਗੁਰੂ ਪਾਤਸ਼ਾਹ ਜੀ ਆਪਣੇ ਜੋ ਆਸਣਾਂ ਤੇ ਬਿਰਾਜਮਾਨ ਹੁੰਦੇ ਨੇ ਤੇ ਪਿਆਰ ਵਾਲੀ ਸੰਗਤ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦਿਆਂ ਖੁਸ਼ੀ ਪ੍ਰਾਪਤ ਕਰਦੀ ਹੈ।
ਤਿਨ ਮੋਹ ਕੇਤਕ ਸਿੱਖ ਸਰਧਾਲੂ, ਕਰਹਿ ਪ੍ਰੇਮ ਤੇ ਕਾਰ ਵਿਸਾਲੂ।
ਹੁਣ ਇਸ ਸੰਗਤ ਦੇ ਵਿੱਚ ਕਈ ਸ਼ਰਧਾਲੂ ਸਿੱਖ ਨੇ ਜਿਹੜੇ ਪ੍ਰੇਮ ਦੇ ਨਾਲ ਦਿਨ ਰਾਤ ਇੱਕ ਕਰਦਿਆਂ ਗੁਰੂ ਹਜ਼ੂਰ ਜੁੜੇ ਨੇ।
ਕੇਤਕ ਤੇ ਮਜ਼ਦੂਰ ਕਰ ਕਾਰੀ, ਭਈ ਸੰਝ ਤੇ ਲੇਤ ਦਿਹਾਰੀ।
ਜਿੱਥੇ ਸ਼ਰਧਾ ਨਾਲ ਸੇਵਾ ਘਾਲ ਘਾਲਣ ਵਾਲੀ ਸੰਗਤ ਏ, ਉੱਥੇ ਹੀ ਭਾਈ ਜਿਨ੍ਹਾਂ ਨੇ ਹੱਥਾਂ ਦੇ ਹੱਥ ਆਪਣੇ ਜੀਵਨ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਚੁੱਲ੍ਹੇ ਨੂੰ, ਆਪਣੇ ਘਰ ਨੂੰ ਤੋਰਨਾ ਹੈ। ਭਾਵ ਜੋ ਮਜ਼ਦੂਰ ਵੀ ਸਤਿਗੁਰਾਂ ਦੇ ਹੁਕਮ ਅਨੁਸਾਰ ਇੱਥੇ ਸੇਵਾ ਘਾਲ ਘਾਲਦੇ ਨੇ, ਜਿਨ੍ਹਾਂ ਦਾ ਰੁਜ਼ਗਾਰ ਇਹ ਲੰਮੇ ਸਮੇਂ ਤੋਂ ਇੱਥੇ ਪ੍ਰਾਪਤ ਹੋਇਆ ਹੈ। ਭਾਵ ਵੱਡੀ ਸੰਗਤ ਸੇਵਾ ਰੂਪ ਵਿੱਚ ਜੁੜਦੀ ਹੈ ਤੇ ਅਨੇਕਾਂ ਜੋ ਮਜ਼ਦੂਰ ਨੇ ਭਾਈ ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਉਹ ਵੀ ਇਸ ਸੇਵਾ ਦੇ ਵਿੱਚ ਲੱਗਣਾ ਕਰਦੇ ਨੇ।
ਕੇਤਕ ਕਾਰੀਗਰ ਹੈ ਲਾਗੇ, ਸਰਬ ਵਸਤ ਆਨੇ ਤਿਨ ਆਗੇ।
ਤੇ ਅਨੇਕਾਂ ਹੀ ਕਾਰੀਗਰਾਂ ਦਾ ਜ਼ਿਕਰ, ਭਾਵ ਅਨੇਕਾਂ ਹੀ ਮਿਸਤਰੀ ਕਾਰੀਗਰ ਇਸ ਸੰਗਤ ਨੂੰ ਜਿਹੜਾ ਇਸ ਸੇਵਾ ਘਾਲ ਦੇ ਵਿੱਚ ਆਗੂ ਹੋ ਕਰਕੇ ਤੋਰਨਾ ਕਰਦੇ ਨੇ, ਕਿਉਂਕਿ ਤਿਨਾਂ ਦੇ ਲਈ ਜੋ ਸਮੱਗਰੀ ਹੈ ਉਹ ਸੰਗਤ ਪ੍ਰਦਾਨ ਕਰਦੀ ਹੈ। ਇੱਕ ਵੱਡੇ ਰੂਪ ਦੇ ਵਿੱਚ ਗੁਰੂ ਕੀ ਸੇਵਾ ਸੰਗਤਾਂ ਘਾਲਦੀਆਂ ਨੇ।
ਸਿੱਖਿਅਨ ਕੋ ਬਿਖ ਦਿਜਤ ਸਮਾਇਓ, ਘਾਲ ਬੜੀ ਘਾਲਨ ਚਿਤ ਲਾਇਓ।
ਹੁਣ ਗੰਗਾ ਰਾਮ ਜੀ ਇਸ ਸਮੁੱਚੇ ਪਸਾਰੇ ਨੂੰ ਤੱਕਦੇ ਨੇ ਅਤੇ ਇਸ ਸੇਵਾ ਨੂੰ ਤੱਕਦਿਆਂ ਹੋਇਆਂ, ਇਸ ਘਾਲ ਨੂੰ ਘਾਲਦਿਆਂ ਹੋਇਆਂ, ਭਾਵ ਜੋ ਸੰਗਤਾਂ ਆਪਣੇ ਦਿਨ ਰਾਤ ਇੱਕ ਕਰਦੀਆਂ ਗੁਰੂ ਹਜ਼ੂਰ ਜੁੜੀਆਂ ਨੇ, ਤਿਨਾਂ ਵੱਲ ਤੱਕਦਿਆਂ, ਤਿਨਾਂ ਦੀ ਸ਼ਿੱਦਤ ਨੂੰ, ਤਿਨਾਂ ਦੀ ਇਹ ਵੱਡੀ ਸੇਵਾ ਨੂੰ ਤੱਕਦਿਆਂ ਗੰਗਾ ਰਾਮ ਜੀ ਉਹਦੇ ਵਿੱਚ ਹੀ ਆਪਣੀ ਜਿਹੜੀ ਸੁਰਤ ਹੈ ਉਹਨੂੰ ਟਿਕਾਣਾ ਕਰਦੇ ਨੇ, ਕਿਉਂਕਿ ਉਹ ਤੱਕਦੇ ਨੇ ਭਾਈ ਕਿ ਇੱਥੇ ਉਹ ਜਿਹੜੀ ਸੰਗਤ ਵਰਤ ਰਹੀ ਹੈ ਜੋ ਗੁਰੂ ਕੇ ਹੁਕਮਾਂ ਤੇ ਪਹਿਰਾ ਦਿੰਦੀ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ। ਜਿਹੜੀ ਸੰਗਤ ਭਾਈ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜਾਂ ਗੁਰੂ ਕੀ ਸੰਗਤ ਬਾਬਤ ਜੋ ਪਾਵਨ ਵਚਨ ਸੰਗਤਾਂ ਨੂੰ ਪੜ੍ਹਦੇ ਆ ਸੇਵਾ।
ਰਾਮ ਬਿਪਰਚਤ ਫਿਰਿਓ, ਗੁਰ ਪ੍ਰਤਾਪ ਨੀਕੋ ਉਰ ਧਰਿਓ।
ਹੁਣ ਮਨ ਨੇ ਜਦੋਂ ਇਹ ਸਮੁੱਚਾ ਸੰਗਤ ਦਾ ਪਸਾਰਾ ਤੱਕਿਆ, ਗੰਗਾ ਰਾਮ ਜੀਆਂ ਦਾ ਮਨ ਪਲਟਾ ਖਾ ਗਿਆ। ਕਹਿਣ ਤੋਂ ਭਾਵ ਤਬਦੀਲੀ ਹੋ ਗਈ। ਮਨ ਦੇ ਵਿੱਚ ਫੁਰਨੇ ਉਹ ਸੁਚੱਜੇ ਤੇ ਭਲੇ ਉਹ ਦਾਖਲ ਹੋ ਗਏ ਨੇ, ਕਿਉਂਕਿ ਸੰਗਤ ਦਾ ਇਹ ਅਸਰ ਹੈ ਭਾਈ। ਇਸੇ ਲਈ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀਆਂ ਦੇ ਵਚਨ ਅਸੀਂ ਨਿਤ ਪੜ੍ਹਦੇ ਸੁਣਦੇ ਹਾਂ ਕਿ ਸੰਗਤ ਦੇ ਵਿੱਚ ਹਰੀ ਪ੍ਰਭੂ ਦਾ ਵਾਸ ਹੈ। ਮਿਲ ਸਤ ਸੰਗਤ ਖੋਜ ਵਸਾਈ, ਵਿੱਚ ਸੰਗਤ ਹਰ ਪ੍ਰਭ ਬਸੈ ਜੀਉ। ਇਸ ਸੰਗਤ ਦੇ ਵਿੱਚ ਤਾਂ ਖੁਦ ਕਰਤਾਰੀ ਜੋਤ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਸੁਭਾਇਮਾਨ ਨੇ ਅਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਤੋਂ ਲੈ ਕਰਕੇ ਗੁਰੂ ਕੇ ਹੁਕਮ ਦੀ ਸਤਿਆ, ਗੁਰੂ ਕੀ ਬਰਕਤ ਇਸ ਪਾਵਨ ਸਥਾਨ ਤੇ ਜੋ ਸੰਗਤਾਂ ਸੇਵਾ ਕਮਾ ਰਹੀਆਂ ਨੇ, ਉਹਦੇ ਵਿੱਚ ਵਰਤ ਰਹੀ ਹੈ। ਇਹ ਸਾਰੇ ਪਸਾਰੇ ਨੂੰ ਤੱਕਦਿਆਂ ਗੰਗਾ ਰਾਮ ਜੀਆਂ ਦਾ ਜੋ ਮਨ ਹੈ ਉਹ ਤਬਦੀਲ ਹੁੰਦਾ ਹੈ। ਤਬਦੀਲ ਕਿੱਦਾਂ ਹੁੰਦਾ ਹੈ? ਜੋ ਵਣਜ ਦਾ ਪੱਖ ਹੈ, ਵਪਾਰ ਦਾ ਪੱਖ ਹੈ, ਉਹਨੂੰ ਮਨ ਫਿੱਕਾ ਪਾਉਂਦਾ ਹੈ ਤੇ ਮਨ ਹੀ ਮਨ ਇਹ ਸੋਚਣਾ ਕਰਦੇ ਨੇ ਕਿ ਭਲਿਆ, ਇਸ ਵੱਡੇ ਸੇਵਾ ਦੇ ਕੁੰਭ ਦੇ ਵਿੱਚ ਤੂੰ ਵੀ ਆਪਣੇ ਜੀਵਨ ਨੂੰ ਸਾਕਾਰਤਾ ਕਰ ਸਕਦਾ ਹੈ। ਕਿਉਂਕਿ ਇੱਕ ਤੋਂ ਇੱਕ ਚੜ੍ਹੰਦੀਆਂ ਕੌਣ ਜਾਣੇ, ਮੇਰਾ ਨਾਮ ਜੀਉ। ਸਾਨੂੰ ਸਭ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਬੁੱਧ ਮਾਤਾ। ਖਰ ਕਾ ਪੈਖਰ ਤਉ ਛੁਟੈ ਜੋ ਉੱਪਰ ਲਾਤਾ। ਜਿਵੇਂ ਇੱਕ ਖੋਤੇ ਦੇ ਪੈਰ ਨੂੰ ਪਛਾੜੀ, ਜਿਹੜੇ ਵੀਰ ਨੇ ਉਹ ਤੋਂ ਕਾਰਜ ਲੈਣਾ ਹੈ ਜਾਂ ਘੁਮਿਆਰ ਵੀਰ ਕਹੀਏ, ਉਦੋਂ ਖੋਲ੍ਹਦਾ ਹੈ ਜਦੋਂ ਤੇ ਵਜਨ ਲੱਦਿਆ ਜਾਂਦਾ ਹੈ। ਨਹੀਂ, ਉਹ ਭਾਈ ਦਲਤੇ ਮਾਰਦਾ ਏ, ਰਾਹਗੀਰਾਂ ਨੂੰ ਤੰਗ ਕਰਦਾ ਏ। ਇਸੇ ਤਰ੍ਹਾਂ ਮਨ ਦਾ ਜਿਹੜਾ ਸੁਭਾਅ ਹੈ, ਜਦੋਂ ਇਹ ਗੁਰੂ ਕੀ ਸੰਗਤ ਦੇ ਵਿੱਚ ਜਾਂਦਾ ਏ, ਇਹ ਮਨ ਗੁਰੂ ਗਿਆਨ ਦੇ ਨਾਲ, ਗੁਰੂ ਬਖਸ਼ਿਸ਼ ਦੇ ਨਾਲ, ਗੁਰੂ ਕੀ ਸੇਵਾ ਦੇ ਔਰੇ ਦੇ ਨਾਲ ਭਾਈ ਆਪਣੇ ਸਹੀ ਰਾਹ ਤੇ ਤੁਰਦਾ ਏ, ਸਹੀ ਦਿਸ਼ਾ ਨੂੰ ਪਕੜਦਾ ਏ। ਕਿਤੇ ਇਸੇ ਮਨ ਨੂੰ ਮਨ ਤੋਂ ਮੈਂ ਮੇਰੇ ਹਾਥੀ ਕਹਿ ਦਿੱਤਾ, ਕਿਤੇ ਇਸੇ ਮਨ ਨੂੰ ਬੌਰਾ ਕਹਿ ਦਿੱਤਾ, ਝੱਲਾ ਕਹਿ ਦਿੱਤਾ, ਕਿਤੇ ਇਸੇ ਹੀ ਮਨ ਨੂੰ ਸੀਓ ਭਾਵ ਸ਼ਿਵ ਦਾ, ਸ਼ਿਵ ਤੋਂ ਭਾਵ ਅਕਾਲ ਪੁਰਖ ਦਾ ਰੂਪ ਕਹਿ ਦਿੱਤਾ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਸ਼ਕਤੀ ਤੋਂ ਭਾਵ ਮਾਇਆ ਵੀ ਪਸਾਰਾ, ਸੀਓ ਤੋਂ ਭਾਵ ਰੱਬੀ ਗੁਣਾਂ ਦਾ ਪਸਾਰਾ। ਹੁਣ ਸੰਗਤ ਵਿੱਚ ਤੱਕਦਾ ਏ ਕਿ ਇਹ ਤੋਂ ਧਨਾਢ ਪੁਰਸ਼ ਵੀ ਨੇ, ਇਹ ਤੋਂ ਉਮਰ ਵਿੱਚ ਵਡੇਰੇ ਪੁਰਸ਼ ਵੀ ਨੇ, ਇਹ ਤੋਂ ਉਮਰ ਵਿੱਚ ਛੋਟੇਰੇ ਪੁਰਸ਼ ਵੀ ਨੇ, ਇਹ ਤੋਂ ਆਰਥਿਕ ਪੱਖ ਤੋਂ ਵੀ ਜਿਹੜੇ ਨਰੋਏ ਇੱਥੇ ਸ਼ਖਸੀਅਤਾਂ ਨੇ, ਜਿਹੜੀਆਂ ਗੁਰੂ ਕੀ ਸੇਵਾ ਦੇ ਵਿੱਚ ਦਿਨ ਰਾਤ ਇੱਕ ਕਰਕੇ ਹੋਈਆਂ। ਜਿੱਦਾਂ ਅਸੀਂ ਪਹਿਲੇ ਪ੍ਰਸੰਗ ਪੜ੍ਹਿਆ ਭਾਈ ਮੰਝ ਜੀਆਂ ਦਾ, ਭਾਈ ਬਹਿਲੋ ਜੀਆਂ ਦਾ, ਇਸ ਤਰ੍ਹਾਂ ਅਨੇਕਾਂ ਹੀ ਰੱਬੀ ਸ਼ਖਸੀਅਤਾਂ ਗੁਰੂ ਹਜ਼ੂਰ ਤੱਕ ਕੇ ਭਾਈ ਗੰਗਾ ਰਾਮ ਜੀ ਨੇ ਦੋ ਤਿੰਨਾਂ ਦਾ ਮਨ ਇੱਕ ਪਲਟਾ ਖਾਂਦਾ ਹੈ ਕਿ ਭਲਿਆ, ਇਸ ਸੇਵਾ ਦੇ ਕੁੰਭ ਦੇ ਵਿੱਚ ਸੇਵਾ ਕਮਾਉਂਦਿਆਂ ਤੂੰ ਵੀ ਆਪਣੇ ਜੀਵਨ ਨੂੰ ਸਫਲਾ ਕਰ ਸਕਦਾ ਹੈ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੈ। ਜੰਮਣ ਮਰਨਾ ਮਿਟ ਗਿਆ ਕਾਲੈ ਕਾ ਕਿਸ। ਇਹ ਗੁਰੂ ਕੀ ਸੇਵਾ ਦੀ ਬਰਕਤ ਹੈ। ਤੇ ਮਨ ਨੇ ਜਦੋਂ ਮੋੜਾ ਖਾਧਾ, ਮਨ ਵਿੱਚ ਸੇਵਾ ਦੀ ਪ੍ਰੇਰਣਾ ਪੈਦਾ ਹੋਈ।
ਮਸਤਕ ਟੇਕ ਗੁਰ ਤੇ ਗਇਓ, ਆਪਨ ਅੰਨ ਤੇ ਢਿਗ ਥਿਰ ਥਿਓ।
ਤੇ ਫਿਰ ਸਤਿਗੁਰਾਂ ਨੂੰ ਨਤਮਸਤਕ ਹੁੰਦਾ। ਉਹ ਤੋਂ ਬਾਅਦ ਜਿੱਥੇ ਇਹਨੇ ਆਪਣੇ ਅਨਾਜ ਦਾ ਜਿਹੜਾ ਉਤਾਰਾ ਕੀਤਾ, ਢੇਰ ਲਗਾਇਆ ਹੈ, ਉੱਥੇ ਜਾ ਕੇ ਖੜੋਣਾ ਕਰਦਾ ਹੈ।
ਤਿਸ ਦਿਨ ਗੁਰ ਕੇ ਦੇਰ ਨ ਹੋਈ, ਅੰਨ ਗਇਓ ਤੁਰ ਲਿਆਏ ਨ ਕੋਈ।
ਜਦੋਂ ਸਤਿਗੁਰੂ ਨੇ ਕਿਸੇ ਨੂੰ ਆਪਣੇ ਪਾਵਨ ਚਰਨਾਂ ਦੇ ਨਾਲ ਜੋੜਨਾ ਹੁੰਦਾ ਹੈ ਤਾਂ ਵਿਧੀਆਂ ਦਾਤਾਰ ਬਣਾ ਦਿੰਦਾ ਹੈ।
ਹੁਣ ਗੰਗਾ ਰਾਮ ਜੀ ਇਸ ਪਾਵਨ ਧਰਤ ਤੋਂ ਗਏ ਨੇ, ਉਸ ਜਿਹੜੀ ਲੰਮੀ ਵਾਟ ਨੂੰ ਸਰ ਕਰਦੇ ਆ ਤੇ ਊਠਾਂ ਦੇ ਊਠ ਵਾਰੇ ਲੱਗਦੇ ਆ। ਰਸਤੇ ਦੇ ਵਿੱਚ ਕਿਤੇ ਉਹ ਟਿਕਾਣਾ ਹੀ ਨਹੀਂ ਬਣਿਆ ਜਿੱਥੇ ਵੇਖ ਸਕਣ। ਹੁਣ ਅੱਗੇ ਸਤਿਗੁਰਾਂ ਦੇ ਕੌਤਕ, ਜਿਸ ਦਿਨ ਜਾ ਕੇ ਜੁੜੇ ਨੇ, ਉਸ ਦਿਨ ਕਿਸੇ ਕਾਰਨ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ ਦੇਗ ਭੋਜਨ ਪ੍ਰਸ਼ਾਦਾ ਉਹ ਬਣਿਆ ਨਹੀਂ ਹੈ। ਤਿਸ ਦਿਨ ਗੁਰ ਕੇ ਦੇਗ ਨਾ ਹੋਈ, ਅੰਨ ਗਇਓ ਥੁਰ ਲਿਆਏ ਨਾ ਕੋਈ। ਅਨਾਜ ਥੁੜ ਗਿਆ, ਭਾਵ ਕੋਈ ਲਿਆ ਨਾ ਸਕਿਆ। ਸੇਵਾ ਦੇ ਵਿੱਚ ਕਹੀਏ ਇਸ ਤਰੀਕੇ ਨਾਲ ਸੰਗਤਾਂ ਜੁੜੀਆਂ ਸਨ ਜਾਂ ਪਹਿਲੇ ਤੱਕਿਆ ਨਾ ਗਿਆ, ਭਾਵ ਲੰਗਰਾਂ ਦੇ ਵਿੱਚੋਂ ਅਨਾਜ ਉਹਦਾ ਤੋਟਾ ਪੈ ਗਿਆ ਤੇ ਵੱਡੇ ਰੂਪ ਵਿੱਚ ਸੰਗਤਾਂ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਉਹਨਾਂ ਨੂੰ ਹੀ ਅਨਾਜ ਨਿੱਤ ਪੱਕਦਾ ਹੈ ਭਾਈ। ਤੇ ਸਤਿਗੁਰਾਂ ਦੀ ਜੋ ਵਰਤਾਈ ਹੈ ਖੇਡ ਸਦਕਾ ਉਸ ਦਿਨ ਗੁਰੂ ਕੇ ਲੰਗਰਾਂ ਵਿੱਚੋਂ ਅਨਾਜ ਦਾ ਥੋੜਾ ਪੈਂਦਾ ਹੈ।
ਬਹੁ ਬ੍ਰਾਹਮਣ ਕੋ ਦੇਖਤ ਆਇਓ, ਸੋ ਸਭ ਲੰਗਰ ਬਿਖੈ ਲਗਾਇਓ।
ਬਹੁ ਬ੍ਰਾਹਮਣ ਤੋਂ ਭਾਵ ਅਨੇਕਾਂ ਪਿੰਡਾਂ ਤੋਂ ਸੰਗਤਾਂ ਜੁੜਦੀਆਂ ਨੇ। ਗੁਰੂ ਹਜੂਰ ਜੋ ਆਪਣੀ ਦਰਸ਼ਨੀ ਭੇਟਾ ਆਇਆ ਸੀ ਭਾਈ, ਉਹ ਲੰਗਰਾਂ ਵਿਖੇ ਪਹਿਲੇ ਹੀ ਗੁਰੂ ਕੇ ਲੰਗਰਾਂ ਦੇ ਵਿੱਚ, ਪਕਵਾਨਾਂ ਦੇ ਵਿੱਚ ਤਿਆਰ ਹੋ ਗਿਆ।
ਨਯਨ ਹਜ਼ਾਰਨ ਹੋਏ ਆਹਾਰਾ, ਵਰਤਤ ਰਹੈ ਸੰਝ ਲਗ ਸਾਰਾ।
ਹੁਣ ਹਜ਼ਾਰਾਂ ਹੀ ਸੰਗਤਾਂ ਭੋਜਨ ਪ੍ਰਸ਼ਾਦਾ ਛਕਦੀਆਂ ਨੇ, ਵਰਤਤ ਰਹੈ ਸੰਝ ਲਗ ਸਾਰਾ। ਭਾਵ ਸਵੇਰ ਤੋਂ ਲੈ ਕਰਕੇ ਸ਼ਾਮ ਹੁੰਦਿਆਂ ਤੱਕ ਜਿਹੜਾ ਪ੍ਰਸ਼ਾਦਾ ਗੁਰੂ ਕੇ ਪਾਵਨ ਹੁਕਮ ਅਨੁਸਾਰ ਵਰਤਦਾ ਹੈ।
ਨਹੀਂ ਅੰਨ ਪਹੁੰਚਿਓ ਕੇਤਹੀ ਤੇ, ਬਿਨ ਭੋਜਨ ਸੋ ਦਿਵਸ ਬਤੀਤੇ।
ਤੇ ਕਿਸੇ ਕਾਰਨ ਕਰਕੇ ਇਸ ਦਿਨ ਜੋ ਅਨਾਜ ਹੈ ਉਹ ਇਸ ਸਥਾਨ ਤੇ ਪਹੁੰਚ ਨਹੀਂ ਸਕਿਆ ਤੇ ਸਮੁੱਚੀ ਸੰਗਤ ਦੇ ਲਈ ਜੋ ਅਨਾਜ ਦੀ ਜ਼ਰੂਰਤ ਹੈ, ਕਿਉਂਕਿ ਵੱਡੇ ਰੂਪ ਵਿੱਚ।